ਅਲਕਾਰ ਲਈ ਸੀ ਕਿ ਨਾਮ ਹੈ ਦੇਖੋ ਇਹ ਨਾਮ ਦੇ ਕਰਕੇ ਇੱਥੇ ਪਹੁੰਚਿਆ ਵਰਨਾ ਧਰਤੀ ਤੋਂ ਬੰਦਾ ਕਿਸੇ ਤਰੀਕੇ ਇੱਥੇ ਆ ਨਹੀਂ ਸਕਦਾ ਨਾ ਇਬਾਦਤ ਨਾਲ ला ਸਕਦਾ ਨਾ ਫਨਕਾਰੀ ਨਾਲ ला ਸਕਦਾ ਨਾ ਉਹ ਕਿਸੇ ਕਿਸਮ ਦੀ ریاਅਤ ਕਰਕੇ ਆ ਸਕਦਾ ਹੂੰ ਕੋਈ ਨ ਇੱਕ ਗੱਲ ਕਹੀ ਸੀ ਉਹਨਾਂ ਚੋਂ ਇੱਕ ਨੇ ਕਹਿੰਦਾ ਇਹਦੇ ਕੋਲ ਸਭ ਤੋਂ ਉੱਚੀ ਹੈ ਕਹਿੰਦਾ ਕੀ ਹੈ ਕਿਹਦੇ ਦੁਆਰਾ ਕਿ ਕਿਹਦੇ ਜ਼ਰੀਏ ਆਇਆ ਕਹਿੰਦਾ ਇਹਨੇ ਨਾਮ ਸੁਣਦਾ ਹੈ ਨਾਮ ਦੀ ਵਜ੍ਹਾ ਤੋਂ ਇੱਥੇ ਪਹੁੰਚਿਆ ਕਹਿੰਦਾ ਪਿੱਛੇ ਰਹਿ ਗਿਆ ਫਿਰ ਕਹਿੰਦਾ ਮਾਲਕ ਨਾਲ ਨਹੀਂ ਮਿਲਿਆ ਬਸ ਇੱਥੇ ਫਸਿਆ ਹੈ ਪਤਾ ਨਹੀਂ ਹੈ ਇਹਨਾਂ ਗੱਲਾਂ ਦਾ ਉਹਨੇ ਗੱਲ ਕਹੀ ਸੀ ਕਹਿੰਦਾ ਤੈਨੂੰ ਜੇ ਚਾਹਦਾ ਕਰ ਜਦੋਂ ਮਾਲਕ ਨਾਲ ਮਿਲੇਗਾ ਨਾ ਤੇ ਸਾਰੀਆਂ ਗੰਡਾਂ ਖੋਲ ਜਾਣਗੀਆਂ ਸਾਰੇ ਜਿਹੜੀਆਂ ਉਲਝਣਾਂ ਨੇ ਇਹਦੀਆਂ ਸਾਰੀਆਂ ਖਤਮ ਹੋ ਜਾਣਗੀਆਂ ਜਿੱਥੇ ਜਿੱਥੇ ਪਰੇਸ਼ਾਨ ਹੋ ਰਿਹਾ ਹੈ ਇਹ ਤਾਂ ਹੀ ਠੀਕ ਹੋਏਗਾ ਕਿਉਂਕਿ ਇਹਨੂੰ ਸਿਰਾ ਹੱਥ 'ਚ ਨਹੀਂ ਆਇਆ ਹੋਇਆ ਇਹ ਕਦੇ ਹੱਥ 'ਚ ਪਰ ਇਹਨੂੰ ਉਹਦਾ ਪਤਾ ਨਹੀਂ ਉਨੇ ਨੇ ਆਮਲੀ ਤੇਸਨ ਇਹ ਇੱਕ ਉਹਨੇ ਨਾਮ ਦਾ ਜ਼ਿਕਰ ਕੀਤਾ ਸੀ ਇੱਕ ਉਹਨੇ ਸੱਚਖੰਡ ਜਗ੍ਹਾ ਦਾ ਨਾਮ ਲਿਆ ਸੀ ਤੇ ਦੂਜਾ ਉਹਨੇ ਕਿਹਾ ਸੀ ਆਤਮ ਰੂਪ ਹੋਇਆ ਆਤਮ ਰੂਪ ਮੈਂ ਕਿਹਾ ਆਤਮ ਰੂਪ ਕਿੰਨੂੰ ਕਹਿੰਦੇ ਨੇ ਬਥੇਰਾ ਹੋਰ ਕੀਤਾ ਫਿਰ ਆਤਮ ਮਤਲਬ ਆਤਮਾ ਰੂਪ ਮਤਲਬ ਸ਼ਕਲ ਮਤਲਬ ਰੂਹ ਦੀ ਸ਼ਕਲ ਫਿਰ ਮੈਂ ਕਿਹਾ ਇਹ ਵੀ ਕਮ ਹੋਇਆ ਮੇਰੇ ਨਾਲ ਜਦੋਂ ਮੈਂ ਜਿਸਮ ਚੋਂ ਨਿਕਲਿਆ ਸਾ ਮੈਂ ਦੇ ਨਿਕਲਿਆ ਸਾ ਤੇ ਮੰਜੇ ਤੇ ਕੌਣ ਪਿਆ ਸੀ ਫਿਰ ਤੇ ਜੇ ਮੈਂ ਉਹ ਸਾ ਜਿਹੜਾ ਨਿਕਲਿਆ ਆਏ ਤੇ ਫਿਰ ਮੰਜੇ ਵਾਲਾ ਕੌਣ ਹੈ ਤੇ ਜੇ ਮੈਂ ਮੰਜੇ ਤੇ ਪਿਆਸਾਂ ਤੇ ਬਾਹਰ ਕੌਣ ਖਲੋਤਾ ਸੀ ਜਿਹੜਾ ਦੇਖਣ ਰਿਹਾ ਸੀ ਹੂੰ ਬੋਕਾ ਫੇਰਾ ਡਰ ਵੀ ਗਿਆ ਲੇਕਿਨ ਖੌਫ ਨਹੀਂ ਆਇਆ ਮਨ ਨੂੰ ਮੈਂ ਕਿ ਨਹੀਂ ਯਾਰ ਕੁਛ ਤੇ ਹੋੰਦਿਆ ਹੈ ਡਰਨਾ ਨਹੀਂ ਹੁੰਦਾ ਚੜ੍ਹਦੀ ਕਲਾ 'ਚ ਰਹਿਣਾ ਹੁੰਦਾ ਧਿਆਨ ਹੈ ਇਹ ਤੇ ਨਮਾਜ਼ ਪੜ ਰਿਆ ਵਾਂ ਜੇ ਧਿਆਨ ਦੇ ਨਹੀਂ ਹੈਗਾ ਤੇ ਮੈਂ ਨਮਾਜ਼ ਜੀ ਪੂਰਾ ਹਿਸਾਬ ਕਿਤਾਬ ਵੀ ਕਰ ਲਵਾਂਗਾ ਸੋਦਾ ਲੈ ਆਣਾ ਅਬ ਚਾਸ ਗੋਲੇ ਆ ਕੇ ਨਹੀਂ ਆ ਗੁੱਡੀ ਨੂੰ ਸ਼ਾਮ ਨੂੰ ਇਹ ਚੀਜ਼ ਚਾਹੀਦੀ ਹੈ ਹੈ ਚਾਹੀਦੀ ਹੈ ਉਹ ਦਾ ਕਰਮ ਹੈ ਕਿੱਥੋਂ ਅਸੀਂ ਘਰੋਂ ਤੁਰਨੇ ਆ ਤੇ ਦਫਤਰ ਆ ਕੇ ਬੈਹਿ ਜਾਂਨੇ ਆ ਕਿਵੇਂ ਹੱਥ ਪੈਰ ਚੱਲ ਰਹੇ ਨੇ ਅੱਖਾਂ ਵੇਖ ਰਹੀਆਂ ਨੇ ਜ਼ੁਬਾਨ ਬੋਲ ਰਹੀ ਹੈ ਦਿਮਾਗ ਸੋਚ ਰਿਹਾ ਹੈ ਕਿ ਮੈਂ ਕਹ ਜਿਹਦੀ ਵਜ੍ਹਾ ਤੋਂ ਸਭ ਕੁਝ ਹੋਣ ਰਿਹਾ ਹਰ ਪਾਸੇ ਧਿਆਨ ਸਾਡਾ ਜਾਂਦਾ ਦਿਲ ਜਾਂਦਾ ਮੈਂ ਕਹ ਉਹਦੇal ਜਾਂਦਾ ਹੀ ਨਹੀਂ ਉਹਦੇ ਕੋਲ ਜਾ ਕੇ ਵੀ ਅਸੀਂ ਕਿਤੇ ਹੋਰ ਹੀ ਫਿਰਦੇ ਹੁੰਨੇ ਮੈਂ ਕਹ ਦੋ ਨੰਬਰ ਹੀ ਨਹੀਂ ਮੈਂ ਕਹ ਮੈਂ ਜੋ ਮਿਲਣ ਆਇਆ ਤੈਨੂੰ ਤੂੰ ਬੈਠਾ ਮੇਰੇ ਸਾਹਮਣੇ ਪਟਵਾਰਟ ਕੇ ਜੇ ਇਧਰ ਉਧਰ ਟੁਰ ਪੰਗੇ ਤੇ ਮੈਂ ਤੇ ਨਾਲ ਗੱਲਬਾਤ ਕਰਾਂਗਾ ਮਦਾਂਗਾ ਯਾਰੇ ਤੂੰ ਸੁਣਦਾ ਹੀ ਨਹੀਂ ਹੂੰ ਹੂੰ ਤੇ ਮੈਂ ਕਹਿੰਦਾ ਇੰਜ ਜਿਦੋਂ ਅਸੀਂ ਮਾਲਕ ਅੱਗੇ ਖਲੋਨੇ ਆ ਕੰਨਾਂ ਨੂੰ ਹੱਥ ਲਾਣੇ ਆ ਦਾ ਮਤਲਬ ਕੀ ਹੈ ਕਿ ਭਾਈ ਹਰ ਸ਼ੈ ਖਤਮ ਦੁਨੀਆਦਾਰੀ ਮੱਲੇਦਾਰੀ بیوی ਬੱਚੇ ਹਰ ਸ਼ੈ ਖਤਮ ਮਾਲਕਾ ਮੈਂ ਆ ਤੇ ਤੂੰ ਹੈ ਹੁਣ ਤੇਰੇ ਅੱਗੇ ਮੈਂ ਫਰਿਆਦਾਂ ਕਰਨੀਆਂ ਨੇ ਤੇਰੇ ਅੱਗੇ ਮੈਂ ਦੁਆਵਾਂ ਕਰਨੀਆਂ ਨੇ ਤੇਰੀ ਸ਼ਾਨ ਬਿਆਨ ਕਰ ਹੀ ਨਹੀਂ ਸਕਦਾ ਬੰਦਾ ਹੂੰ ਹੂੰ ਸੋਚੋ ਜਿਹੜਾ ਐਡਾ ਵੱਡਾ ਤੁਸੀਂ ਉਹਦਾ ਕੀ ਬਿਆਨ ਕਰੋ ਤੁਸੀਂ ਤੇ ਹੈ ਹੀ ਨਹੀਂ ਕੇਜੇ ਇੱਕ ਵੀ ਵੱਡੇ ਦੀ ਤੁਸੀਂ ਮਾ加 ਵਧਾਈ ਕਰਨ ਦਿਓ ਮੈਂ ਕਿਹਾ ਇੱਥੇ ਆਇਆ ਹੋਏ ਨਾ ਨਵਾਸ਼ਰੀਫ ਤੇ ਤੇਰਾ ਲੈਜਾਈ ਹੋਰ ਹੋਈਏਗਾ ਗੱਲ ਕਰਨ ਦਾ